ਜੀ, ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਵੀ ਸਭ ਠੀਕ ਠਾਕ ਆ। ਸਾਰਿਆਂ ਦਾ ਸਵਾਗਤ ਕਰਦੇ ਹਾਂ ਸਹਿਲਜੋਤ ਸੋਮਲ ਚੈਨਲ ਤੇ। ਤੇ ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ, ਕਈ ਵਾਰੀ ਨਾ ਘਰਾਂ ਦੇ ਵਿੱਚ ਆਪਾਂ ਨੂੰ ਹੁੰਦਾ ਵੀ ਕੋਈ ਆਪਾਂ ਨੂੰ ਰੋਕ ਟੋਕ ਕਰ ਤਾਂ ਬੜਾ ਬੁਰਾ ਲੱਗਦਾ, ਸਾਰਿਆਂ ਨੂੰ ਹੁੰਦਾ ਇੱਕ ਆਤ, ਜਦੋਂ ਅਸੀਂ ਵੀ ਸਾਨੂੰ ਵੀ ਲੱਗਦਾ ਸੀ। ਪਰ ਇਹਦੇ ਵਿੱਚ ਕਾਫੀ ਜ਼ਿਆਦਾ ਸੱਚਾਈ ਵੀ ਹੈ। ਜੇ ਸਾਨੂੰ ਕੋਈ ਰੋਕ ਟੋਕ ਕਰਨ ਵਾਲਾ ਘਰ ਦੇ ਵਿੱਚ ਨਾ ਹੋਵੇ ਨਾ, ਤਾਂ ਸਿਆਣੇ ਕਹਿੰਦੇ ਨੇ ਘਰ ਉੱਜੜ ਜਾਂਦਾ, ਉਹ ਘਰ ਬਿਖਰ ਜਾਂਦਾ, ਕੋਈ ਜਦ ਕੋਈ ਰੋਕ ਟੋਕ ਨਹੀਂ ਕਰਦਾ। ਤੇ ਇਹ ਇੱਕ ਸੱਚਾਈ ਆ ਵੀ ਜਦੋਂ ਮਾਂ-ਬਾਪ ਘੂਰਦੇ ਨੇ ਜਾਂ ਕਿਸੇ ਪਾਸੇ ਰੋਕਦੇ ਨੇ ਆਪਣੇ ਬੱਚਿਆਂ ਨੂੰ, ਉਹਦੇ ਵਿੱਚ ਇੱਕ ਬਹੁਤ ਵੱਡਾ ਰਾਜ ਛੁਪਿਆ ਹੁੰਦਾ, ਜਿਹੜਾ ਉਸ ਟਾਈਮ ਸਾਨੂੰ ਕਿਸੇ ਨੂੰ ਵੀ ਸਮਝ ਨਹੀਂ ਆਉਂਦਾ। ਪਰ ਜਦੋਂ ਅਸੀਂ ਵੱਡੀ ਉਮਰ ਦੇ ਹੋ ਜਾਂਦੇ, ਫਿਰ ਸਾਨੂੰ ਉਹਨਾਂ ਗੱਲਾਂ ਦਾ ਪਤਾ ਲੱਗਦਾ। ਫਿਰ ਅਸੀਂ ਆਪਣੇ ਬੱਚਿਆਂ ਨੂੰ ਵੀ ਉਹੀ ਸਮਝਾਉਂਦੇ ਹਾਂ ਤੇ ਫਿਰ ਸਾਡੇ ਬੱਚਿਆਂ ਦੇ ਵੀ ਛੇਤੀ ਛੇਤੀ ਉਹ ਗੱਲਾਂ ਦਿਮਾਗ ਦੇ ਵਿੱਚ ਨਹੀਂ ਪੈਂਦੀਆਂ। ਇਹ ਸਮਝਾਉਣ ਦਾ ਤਰੀਕਾ ਵੱਖਰਾ ਵੱਖਰਾ, ਜੇ ਆਪਾਂ ਢੰਗ ਨਾਲ ਸਮਝਾਈਏ ਬੱਚੇ ਸਮਝ ਵੀ ਜਾਂਦੇ ਨੇ ਵੀ ਭਾਈ ਇਹਨਾਂ ਗੱਲਾਂ ਦੇ ਵਿੱਚ ਬਾਅਦ ਦੇ ਵਿੱਚ ਪਛਤਾਉਣਾ ਪੈਂਦਾ, ਇਹ ਗਲਤੀਆਂ ਕਰਨ ਦੇ ਨਾਲ ਸਾਡੇ ਆਹ ਨੁਕਸਾਨ ਹੁੰਦੇ ਨੇ, ਆਹ ਸਾਨੂੰ ਫਾਇਦੇ ਹੁੰਦੇ ਨੇ ਜਦ ਅਸੀਂ ਇਸ ਵੱਡਿਆਂ ਦੇ ਰਸਤੇ 'ਤੇ ਚੱਲਦੇ ਹਾਂ। ਪਰ ਕਈਆਂ ਦਾ ਸਮਝਾਉਣ ਦਾ ਅੰਦਾਜ਼ ਬਹੁਤ ਗਲਤ ਹੁੰਦਾ। ਓਏ ਆਏਂ ਨਾ ਕਰੀਂ, ਉੱਥੇ ਨਹੀਂ ਖੜਨਾ, ਉੱਥੇ ਨਹੀਂ। ਉਹਨੂੰ ਨਾਲ ਸਮਝਾਓ ਵੀ ਉੱਥੇ ਖੜਨ ਦਾ ਉੱਥੇ ਬੈਠਣ ਦਾ ਕੀ ਫਾਇਦਾ। ਉਹ ਕੱਪੜੇ ਕੁੜੀਆਂ ਨੂੰ ਅੱਗੇ ਕਹਿ ਸਿਰ ਨਾ ਵਾਹੀਂ, ਕੱਪੜੇ ਨਾ ਆਏ, ਉਹ ਉਹ ਕੁੜੀਆਂ ਦੇ ਕੁਛ ਦਿਮਾਗ 'ਚ ਨਹੀਂ ਸੀ ਪੈਂਦੀ ਉਹ ਗੱਲ। ਉਹੀ ਆਪਾਂ ਪਿਆਰ ਨਾਲ ਸਮਝਾਓ ਵੀ ਬੱਚੇ ਜਿਹੋ ਜਿਹਾ ਮਰਜ਼ੀ ਖਾਵੋ, ਜਿਹੋ ਜਿਹਾ ਮਰਜ਼ੀ ਪਹਿਨੋ, ਪਰ ਗੱਲ ਕੀ ਆ ਆਪਦੇ ਦਾਇਰੇ 'ਚ ਰਹਿ ਕੇ। ਕੁੜੀਆਂ ਪੜ੍ਹਦੀਆਂ ਨੇ, ਕਾਲਜ 'ਚ ਜਾਂਦੀਆਂ ਨੇ, ਸਾਰੀਆਂ ਕੁੜੀਆਂ ਨਹੀਂ ਗਲਤ ਹੈਗੀਆਂ। ਕਹਿ ਜੀ ਕੁੜੀ ਕਾਲਜ 'ਚ ਗਈ ਕੁੜੀ ਗਲਤ ਆ, ਕੁੜੀ ਬਾਹਰ ਗਈ ਕੁੜੀ ਗਲਤ ਆ, ਮੈਂ ਨਹੀਂ ਮੰਨਦੀ ਹੈਗੀ ਇਸ ਚੀਜ਼ ਨੂੰ। ਜਿਹਨੇ ਗਲਤ ਹੋਣਾ ਨੇ ਅੰਦਰ ਬੈਠੀ ਨੇ ਵੀ ਗਲਤ ਹੋ ਜਾਣਾ। ਹੂੰ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਇੱਕ ਮੈਂ ਤੁਹਾਨੂੰ ਅੱਜ ਗੱਲ ਸੁਣਾਉਣੀ ਆ ਵੀ ਆਪਦੇ ਪਿੰਡ ਦੀ ਉਹ ਕੁੜੀ ਸੀ, ਕਹਿੰਦੇ ਉਹਨਾਂ ਦੇ ਸਾਰੀ ਦਿਹਾੜੀ ਕੁੜੀਆਂ ਬਾਹਰ ਨਹੀਂ ਸੀ ਕੱਢਦੇ, ਕਈ ਕੁੜੀਆਂ ਸੀ ਜਾਣੀ ਮੇਰੀ ਉਹ ਮਾਂ ਹਾਣ ਦੀ ਦੱਸਦੇ ਨੇ, ਤੇ ਹਰ ਟਾਈਮ ਉਹਨਾਂ ਦੇ ਅੰਦਰ ਹੀ ਕੋਈ ਜਾਂਦਾ ਨਹੀਂ ਸੀ ਨਾ ਕੋਈ ਆਉਂਦਾ ਸੀ। ਕੀ ਸੀ, ਇੱਕ ਗੁਰਦੁਆਰੇ ਦੇ ਪਾਠੀ ਸ਼ਾਇਦ ਉਹਨਾਂ ਦੇ ਘਰੇ ਪ੍ਰਸ਼ਾਦਾ ਪਾਣੀ ਛਕਦਾ ਸੀ ਜਾਂ ਉਹਦੇ ਚੇਲੇ ਸੀ। ਉਹ ਕੁੜੀ ਦੱਸਦੇ ਨੇ ਵੀ ਪਾਠੀ ਦੇ ਚੇਲੇ ਨਾਲ ਹੀ ਚਲੀ ਗਈ ਸੀ। ਇੰਨੀ ਪੈਬੰਦੀ ਹੁੰਦੇ ਸੋ ਹੁੰਦੇ ਵੀ ਜਿਹਨੇ ਦੇਖੋ ਗਲਤ ਕੰਮ ਕਰਨਾ ਉਹਨੇ ਕਰ ਲੈਣਾ ਵਾ, ਚਾਹੇ ਆਪਾਂ ਕਿੰਨੇ ਹੀ ਸੱਤ ਜਿੰਦੇ ਦੇ ਅੰਦਰ ਰੱਖੋ। ਪਰ ਜਿਹੜੇ ਬੱਚਿਆਂ ਨੂੰ ਆਪਦੀ ਪਤਾ ਫਿਰ ਆਪਾਂ ਕੀ ਕਹਿੰਦੇ ਨੇ ਮਾਪੇ, ਸਾਡੀ ਇੱਜ਼ਤ ਰੱਖੋ। ਸਾਡੀ ਇੱਜ਼ਤ ਕਿੱਥੋਂ ਰੱਖੂ ਜੇ ਬੱਚਾ ਆਪਦੀ ਉਹ ਇੱਜ਼ਤ ਨਹੀਂ ਰੱਖਦਾ? ਜਿਹੜੇ ਬੱਚੇ ਨੂੰ ਆਪਦੀ ਇੱਜ਼ਤ ਪਿਆਰੀ ਆ ਤਾਂ ਤੁਹਾਡੀ ਰੱਖੂਗਾ। ਪਹਿਲੀ ਤਾਂ ਗੱਲ ਹਰ ਇੱਕ ਬੱਚੇ ਨੂੰ ਆਪਦੀ ਇੱਜ਼ਤ ਦਾ ਪੂਰਾ ਪਤਾ ਹੋਣਾ ਚਾਹੀਦਾ ਵੀ ਸਾਡੀ ਇੱਜ਼ਤ ਕਿੰਨੀ ਕੀਮਤੀ ਹੈ। ਬੱਚੇ ਨੂੰ ਖੁੱਲ੍ਹ ਕੇ ਸਮਝਾਓ ਸਾਰੀਆਂ ਗੱਲਾਂ, ਗਾਲਾਂ ਰਾਹੀਂ ਨਾ ਸਮਝਾਓ, ਹੈ ਕਿ ਨਹੀਂ? ਵੀ ਇੱਕ ਵਾਰੀ ਇੱਜ਼ਤ ਹੱਥੋਂ ਗਈ ਤੇ ਮੁੜ ਕੇ ਹੱਥ ਨਹੀਂ ਆਉਂਦੀ। ਜੇ ਸਾਨੂੰ ਕੋਈ ਰੋਕਣ ਟੋਕਣ ਵਾਲਾ ਨਾ ਘਰ ਦੇ ਵਿੱਚ ਹੋਵੇ ਤਾਂ ਸਾਡੇ ਘਰ ਉੱਜੜ ਜਾਂਦੇ ਨੇ। ਜਿਵੇਂ ਕਹਿੰਦੇ ਨੇ ਜੇ ਬਾਗ ਦਾ ਮਾਲੀ ਨਾ ਨਾ ਹੋਵੇ, ਬਾਗ ਦੀ ਰਾਖੀ ਰੱਖਣ ਵਾਲਾ, ਤਾਂ ਉਹ ਬਾਗ ਉੱਜੜ ਜਾਂਦਾ। ਉਹੀ ਕੰਮ ਘਰ ਪਰਿਵਾਰ ਦਾ, ਉਹ ਘਰ ਪਰਿਵਾਰ ਵੀ ਉੱਜੜ ਜਾਂਦਾ ਜਿੱਥੇ ਕੋਈ ਰੋਕ ਟੋਕ ਕਰਨ ਵਾਲਾ ਨਾ ਹੋਵੇ। ਰੋਕ ਟੋਕ ਕਰਨ ਵਾਲਿਆਂ ਨੂੰ ਇੰਨਾ ਕੁ ਬੁਰਾ ਨਾ ਮਨਾਇਆ ਕਰੋ ਵੀ ਇਹ ਮਰ ਜਾਵੇ, ਛੇਤੀ ਗਲੋਂ ਲਹਿ ਜਾਵੇ, ਇਹਦਾ ਫਾਹਾ ਵੱਢ ਹੋਵੇ, ਸਾਨੂੰ ਤਾਂ ਰੋਕਦਾ ਟੋਕਦਾ। ਨਹੀਂ ਨਹੀਂ, ਉਹ ਕੁਛ ਸੋਚ ਕੇ ਕਹਿ ਰਿਹਾ, ਤੁਹਾਡੀ ਜ਼ਿੰਦਗੀ ਬਣਾ ਰਿਹਾ।
ਦੇਖੋ, ਇੱਟ ਜਿਹੜੀ ਪਥੇਰ ਪੱਥਦੀ ਆ, ਕੱਚੀ ਹੁੰਦੀ ਆ ਉਹ, ਉਹਨੂੰ ਵੀ ਅੱਗ ਦਾ ਸੇਕ ਝੱਲਣਾ ਪੈਂਦਾ, ਫਿਰ ਉਹ ਟਣਕਦੀ ਆ, ਖੜਕਦੀ ਆ, ਛੇਤੀ ਛੇਤੀ ਉਹਨੂੰ ਕੋਈ ਤੋੜ ਨਹੀਂ ਸਕਦਾ, ਛੈਣੀ ਨਾਲ ਟੁੱਟਦੀ ਆ ਫਿਰ, ਹੈ ਕਿ ਨਹੀਂ? ਸਮਝ ਗਏ ਨਾ ਗੱਲ? ਹੁਣ ਸਾਰਾ ਕੁਛ ਹੀ ਆ ਗਿਆ ਇੱਟ ਦੇ ਵਿੱਚ। ਅੱਛਾ ਜੀ, ਸਤਿ ਸ੍ਰੀ ਅਕਾਲ ਜੀ।